ਉਹ ਤੇ ਡੈਕਸ਼ਨ ਕੀਤਾ ਜਬੇ ਤੇ ਮੈਂ ਤੇ ਉਹਨਾਂ ਨੂੰ ਵੀ ਕਿਹਾ ਕਿ ਤੇ ਓਪਨ ਐਂਡ ਕਟ ਕਿ ਸਾਰੇ ਚੈਨਲਾਂ 'ਚ ਆਇਆ ਫਿਰ ਮੈਂ ਸਾਹਬ ਨੇ ਗੁਰਮੇਜ ਵੀਰ ਗਏ ਅੰਦਰ ਬੈਠਾ ਹੋਇਆ ਐਵੇਂ ਜਾ ਕੇ ਕਿਸੇ ਦੀ ਪੱਗ ਨੂੰ ਆਪਾਂ ਹੱਥ ਪਾ ਲੈਣਾ ਅੱਗੋਂ ਕਹਿਣਾ ਕਿ ਇਹ ਤੇ ਕਿਹੜਾ ਕਿਲਾ ਲੱਗੀ ਹੈ ਇਹ ਇਹ ਐਮਐਲਏ ਦੀ ਵਰਡਿੰਗ ਸੀਗੀ ਤੇ ਜੇ ਏਡੀ ਇੱਕ ਗੱਲ ਹੀ ਤੇ ਫਿਰ ਜੇ ਉਹ ਐਡਾ ਸਿਆਣਾ ਬੰਦਾ ਉਹ ਕਿਹੋ ਜਿਹਾ ਨਿਕਲ ਹੁੰਦਾ ਤੇ ਮੇਰੀ ਤੇ ਉਮਰ ਹੀ ਅਜੇ 55 ਸਾਲ ਦੇ ਤੇ ਫਿਰ ਮੈਂ ਉਹ ਭਾਸ਼ਾ ਤੇ ਆ ਜਾਂਦਾ ਜਿਹੜੀ ਮੈਨੂੰ ਆਉਂਦੀ ਹੈ ਅਜੇ ਉਦਾਂ ਕਹਿੰਦੇ ਨੇ ਇਸ ਮホール ਦੇ ਵਿੱਚ ਇਲੈਕਸ਼ਨ ਤੁਸੀਂ ਵੇਖਿੰਦੇ ხ ਬਹੁਤ ਬੇਖੋ ਜੀ ਕ੍ਰਿਟੀਕਲ ਕ੍ਰਿਟੀਕਲ ਇਲੈਕਸ਼ਨ ਹੋਵੇ ਨਾ ਹੋਵੇ ਪਰ ਜੇ ਉਹ ਇਹੋ ਜੀ ਚੀਜ਼ਾਂ ਕਰਨ ਤੇ ਆਉਣਗੇ ਤੇ ਫਿਰ ਪੁਲਿਸ ਸਾਡੇ ਕੋਲੋਂ ਵੀ ਨਾ ਇਹ ਚੀਜ਼ ਭਾੜੇ ਕਿ ਜਦੋਂ ਉਹਨਾਂ ਤੇ ਐਕਸ਼ਨ ਕੋਈ ਨਹੀਂ ਤੇ ਜਦੋਂ ਇਹ ਕੁਝ ਕਰਨ ਤੇ ਫਿਰ ਅਸੀਂ ਤੇ ਆ ਹੀ ਮੰਗ ਕਰਦੇ ਆ ਅਖੀਰ ਮੰਗ ਆਊਗੀ ਕਿ ਜਦੋਂ ਉਹਨਾਂ ਦੇ ਕੁਝ ਕੀਤੇ ਤੇ ਪਰਚਾ ਨਹੀਂ ਹੋ ਰਿਹਾ ਐਫ ਆਈ ਆਰ ਨਹੀਂ ਹੋ ਰਹੀ ਪੁਲਿਸ ਇਨਵੈਸਟੀਗੇਟ ਨਹੀਂ ਕਰ ਰਹੀ ਤੇ ਫਿਰ ਸਾਡੇ ਕੀਤੇ ਤੇ ਵੀ ਨਾ ਕਰੇ ਆ ਸਾਡੀ ਖੇਡ ਲਈ ਮੰਗੋ ਹੁਣ ਤੁਸੀਂ ਕੋਈ ਲਿਖਤੀ ਆਪਣੀ ਦਿੱਤੀ ਹੈ ਜੀ ਅਸੀਂ ਉਹ ਕਹੇ ਜੀ ਅਸੀਂ ਡੀਡੀਆਰ ਕਟਾਵਾਂਗੇ ਹੁਣ ਜਾ ਕੇ ਕਿ ਜਿੰਨਾ ਪੱਗਾਂ ਲਾਈਓ 60 60 ਸੁੱਟ ਲੱਗੀ ਕਿਸੇ ਬਿਲਕੁਲ ਲੱਗੀਆਂ ਜੀ ਚੇਰਮੈਨ ਸਾਹਿਬ ਦੂਜੇ ਲਾਡੀ ਹੋਰਾਂ ਦੇ ਲੱਗੀਆਂ ਫਰਮੇਜ ਦਰਗਾਹਵਾਦ ਤੋਂ ਸੀ ਉਹਦੇ ਲੱਗੀਆਂ ਮੈਂ ਤਾਂ ਆਪ ਨੂੰ ਸੱਟ ਲੱਗੀ ਤੇ ਤੇ ਬੰਦੇ ਨੂੰ ਦੁੱਖ ਹੀ ਕੋਈ ਨਹੀਂ ਜਦੋਂ ਚਿੱਟੀ ਦਾੜੀ ਵਾਲੇ ਬੰਦਿਆਂ ਦੀ ਤੁਸੀਂ ਪੱਗਾਂ ਨੂੰ ਪੈਜੋ ਤੁਹਾਡੇ ਉਮੀਦਵਾਰਾਂ ਨੇ ਕਾਗਜ਼ ਭਰ ਲਏ ਹੁਣ ਹੁਣ ਭਰੇ ਗਏ ਆ ਜੀ ਉਹਨਾਂ ਦੇ ਉਹਨਾਂ ਦੇ ਸਾਰੇ ਉਹਨਾਂ ਟਾਈਮ ਇੱਥੇ ਕੋਈ ਰਹਿ ਤ ਨਹੀਂ ਗਿਆ ਉਹਨਾਂ ਉਹਨਾਂ ਦੇ ਰਹਿੰਦੇ ਆ ਉਹਨਾਂ ਦੇ ਰਹਿੰ ਅੱਗੇ ਕੀ ਮੰਨਦੀ ਕਿ ਇਹ ਡਾਊਟ ਆਪਟੀ ਨਾਲ ਦੇਣ ਦੇ ਫਾਇਦਾ ਟਾਈਮ ਤੋਂ ਬਾਅਦ ਨਹੀਂ ਜੋ ਵੇਖੋ ਇੱਥੇ ਤੇ ਹੁਣ ਆਏ ਨਾ ਟਾਈਮ ਤੋਂ ਅਸੀਂ ਅੰਦਰ ਸੀ ਕਿ ਤੇ ਕੱਲਿਆਂ ਨੂੰ ਵੇਖ ਕੇ ਪਏ ਜੇ ਕਿਤੇ ਤੁਸੀਂ ਆਹੀ ਚੀਜ਼ ਕਰਕੇ ਪੈਣੀ ਤੇ ਸਾਡੇ ਦੇ 10 ਮਿੰਟਾਂ ਚ ਬੰਦੇ ਅੰਦਰ ਆ ਗਏ ਤੇ ਇਹਨਾਂ ਨੂੰ 4 ਘੰਟੇ ਹੋ ਗਏ ਐਮਐਲਯੂ ਨੂੰ ਲੈਂਡ ਤੱਕ ਇੱਕ ਬੰਦਾ ਨਹੀਂ ਆਇਆ ਯਾ ਅਖੀਰ ਇਹਨਾਂ ਨੇ ਐਸਐਸਪੀ ਸੱਦੇ ਆ ਕੇ ਉਹਦੇ ਵਿੱਚ ਹੀ ਤੁਹਾਨੂੰ ਲੱਗਦਾ ਕਿ ਜਦੋਂ ਹੁਣ ਟਾਈਮ ਓਵਰ ਹੋ ਗਿਆ ਤੇ ਕਾਗਲ ਦਾਖਲ ਕਰਾ ਸਕਦੇ ਨੇ ਉਸੇ ਦੀ ਗੱਲ ਹੈ ਸਾਡੀ ਕਿ ਜਦੋਂ ਤੁਹਾਡਾ ਟਾਈਮ ਅਪ ਹੋ ਗਿਆ ਆਮ ਆਦਮੀ ਨੇ ਕਾਗਜ਼ ਤੱਕ ਨਹੀਂ ਦੇ ਦਾਖਲ ਕਰਾਇਆ ਤੁਸੀਂ ਐਸਐਸਪੀ ਨੂੰ ਅਫਸਰਾਂ ਦੀ ਸ਼ਿਕਾਇਤ ਕੀਤੀ ਕਿ ਫਿਰ ਜਿਹੜੇ ਸੜੇ ਇਹਦੇ ਡੀਐਸਪੀ ਤੇ ਡਿਊਟੀ ਲੱਗੀ ਸੀ ਤਲਵਿੰਦਰ ਦੀ ਉਹਨੇ ਸ਼ਰਿਆਮ ਅੰਦਰ ਬੰਦੇ ਭੇਜੇ ਸਾਨੂੰ ਰੋਕਿਆ ਮੈਂ ਉਦੋਂ ਵੀ ਬੋਲੇ ਸਸਪੈਂਡ ਕਰਾਉਂਣਾ ਉਹਨੇ ਮਾਰ ਲਿਆ ਇਲੈਕਚਰਿਟੀ ਕਰਨੀ ਹੈ ਪੜਾ ਇਲੈਕਸ਼ਨ ਕਮਿਸ਼ਨ ਨੂੰ ਦਿੱਤੀ ਕੋਈ ਇਲੈਕਸ਼ਨ ਕਮਿਸ਼ਨ ਨੂੰ ਹੁਣ ਮੈਂਬਰ ਆਫ ਪਾਰਲੀਮੈਂਟ ਸੁਜਿੰਦਰ ਸਿੰਘ ਧੰਦਾਵਾ ਜੀ ਵੱਲੋਂ ਹੁਣੇ ਇਸੇ ਵਕਤ ਚਿੱਠੀ ਜਿਹੜੀ ਤਿਆਰ ਹੋ ਕੇ ਉਹਨਾਂ ਨੂੰ ਭੇਜੀ ਜਾਊਗੀ ਕਿ ਡਿਊਰਿੰਗ ਇਲੈਕਸ਼ਨ ਇਲੈਕਸ਼ਨ ਦੀ ਥਾਂ ਦੇ ਵਿੱਚ ਇਹਨਾਂ ਦੇ ਬੰਦੇ ਜਿਹੜੇ ਸ਼ਰਿਆਮ ਵੈਪਨ ਵੀ ਲੈ ਜਾਂ ਤੇ ਠੂਠਾ ਹੂੰਗਾ ਜਾਂ ਵੀਡੀਓ ਪਾ ਦੂੰਗਾ ਤੁਹਾਨੂੰ ਵੈਪਨ ਤੁਸੀਂ ਦੇਖਦੇ ਉਹਦੇ ਉਹਦੇ ਭਰਾ ਨੇ ਜੇਬ ਚ ਪਾਇਆ ਜੀ ਨਾਲ ਜਿਹੜਾ ਮੈਨੂੰ ਜਦੋਂ ਦੂਰੋਂ ਮੈਂ ਕਿਹਾ ਸੀਗਾ ਕਿ ਫਿਰ ਇੱਧਰ ਹੀ ਆ ਜਾਓ ਤੇ ਫਿਰ ਜ਼ਿੱਪ ਖੋਲ ਕੇ ਮੈਨੂੰ ਵਿਖਾਉਂਦਾ ਸੀਗਾ ਉਹਦਾ ਭਰਾ ਕਿ ਫਿਰ ਯਾਰ ਤੁਹਾਨੂੰ ਲੱਗਦਾ ਕਿ ਇਹ ਜਿਹੜਾ ਡੈਮੋਕ੍ਰੇਸੀ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਨੂੰ ਕੋਈ ਜਗ੍ਹਾ ਹੈਗੀ ਇਹ ਵੀ ਅਨਪੜਤਾ ਹੈ ਜੀ ਇਹਨਾਂ ਦੀ ਇਹ ਅਨਪੜ ਬੰਦਿਆਂ ਦੀ ਨਿਸ਼ਾਨੀ ਹੁੰਦੀ ਹੈ ਕਿ ਤੁਸੀਂ ਐਵੇਂ ਸਾਡੀ ਜਿਹੜੀ ਅੱਧੇ ਲੇਡੀ ਕੰਟੈਸਟ ਕਰਨ ਦੀ ਲੱਗੀਆਂ ਉਹਨਾਂ ਸਾਰਿਆਂ ਦੇ ਅੱਗੇ ਤੁਸੀਂ ਜ਼ਿੱਪਾ ਖੋਲ-ਖੋਲ ਵਿਖਾ ਰਹੇ ਹੋ ਇਹ ਇਹੋ ਜਿਹਾ ਬੇਵਕੂਫ ਬੰਦਾ ਆ ਰਿਹਾ ਇਹਦਾ ਫਰਜ਼ ਕਿ ਸਟੈਪ ਆ ਉਹਦਾ ਕੀ ਲੈਣਾ ਇੱਥੇ ਬੈਠੇ ਜੀ ਜਦ ਤੱਕ ਸਾਡੀ ਇਹਨਾਂ ਦਾ ਕਾਰਵਾਈ ਡੀਡੀਆਰ ਨਹੀਂ ਕੱਟੀ ਜਾਂਦੀ ਕਾਰਵਾਈ ਨਹੀਂ ਹੁੰਦੀ ਤਦ ਤੱਕ ਬੈਠਾ ਜਿੰਨਾ ਬੰਦੇ ਨੇ ਪੱਗ ਲਾਈ ਸਾਨੂੰ ਕੁੱਟ ਮਾਰਦਾ ਸਾਨੂੰ ਕੋਈ ਨਹੀਂਗਾ ਉਹ ਤੇ ਹੁਣ ਕੱਲ ਨੂੰ ਐਮਐਲਏ ਕਹਿ ਦੂਗਾ ਕਿ ਮੇਰੇ ਮੂੰਹ ਤੇ ਚਾਰਚ ਪੇੜਾ ਮਾਰ ਗਏ ਇਹ ਕਰਦੇ ਉੱਤੇ ਵੀ ਕਰਦੇ ਜੀ ਵਧੀਆਂ ਹੋਣ ਗਿਆ ਤੇ ਕਰਾ ਦਿਓ ਉਹ ਕਹਿੰਦੇ ਪੱਗਾਂ 'ਚ ਕਿਹੜਾ ਕੈਲ ਫਸਾਏ ਨੇ ਇਹ ਵੀ ਫਿਰ ਉਹਦੀ ਗੱਲ ਨਾ ਇਹ ਅਨਪੜਤਾ ਮੈਂ ਤੁਹਾਨੂੰ ਪਹਿਲਾਂ ਵੀ ਬੁਲੇ ਤੇ ਅਨਪੜਤਾ ਦੀ ਗੱਲ ਇਹ ਇਹ ਚ ਮੇਨ ਚੀਜ਼ ਆ ਵੇਖੀ ਜਾਵੇ ਕਿ ਤੁਸੀਂ ਪੱਗ ਦੀ ਇਸ ਕਿ ਪਹਿਲਾਂ ਅਸੀਂ ਲਾਈਏ ਤੇ ਫਿਰ ਅਸੀਂ ਅਗਲੇ ਨੂੰ ਕੋਈ ਉਹ ਚਕੜਾ ਕਿਲਾ ਲੱਗਿਆ ਸੀ ਇਹ ਸਤਕਾਰ ਕਰਨ ਵਾਲੀ ਚੀਜ਼ ਹੁੰਦੀ ਹੈ ਇਹ ਬੰਦੇ ਦੀ ਇੱਜ਼ਤ ਲੀੜਾ ਨਹੀਂ ਹੁੰਦਾ ਛਰੀਰ ਤੇ ਉਹਦੀ ਪੱਗ ਹੁੰਦੀ ਹੈ ਧੜੋ ਭਾਵੇਂ ਨੰਗਾ ਤੁਰੇ ਜਾਵੇ ਤੇ ਸਿਰ ਤੇ ਪੱਗ ਹੋਵੇ ਤਾਂ ਫਿਰ ਉਹ ਇੱਜ਼ਤ ਬੰਦਾ ਮੰਨਦਾ ਹੁੰਦਾ ਤੁਸੀਂ ਹੁਣ ਪ੍ਰਸ਼ਾਸਨ ਤੋਂ ਸੈਟੀਸਫਾਈ ਨਹੀਂ ਜੀ ਉਹਦੇ ਸੈਟੀਸਫਾਈ ਜੀ ਅਜੇ ਉਹਨਾਂ ਨੇ ਕਿਹਾ ਕਿ ਅਸੀਂ ਗੱਲਬਾਤ ਕਰਕੇ ਤੁਹਾਨੂੰ ਦੱਸਦੇ ਹਾਂ ਮੈਂ ਕਿਹਾ ਮੈਂ ਇੱਥੇ ਬੈਠਾ ਹਾਂ ਜੀ ਐਮਐਲਏ ਸਾਹਿਬ ਮੇਰੇ ਸਾਹਮਣੇ ਭੱਜ ਗਏ ਨੇ ਇੱਥੋਂ ਕੰਦਾ-ਕੰਦਾ ਟੱਪ ਕੇ ਗਏ ਨੇ ਕਿਉਂਕਿ ਗੇਟ ਤੇ ਹੋਰ ਹੈ ਨਹੀਂ ਕਿ ਉਹ ਲੱਭੇ ਨਹੀਂ ਸਾਨੂੰ ਚਾਰ ਘੰਟੇ ਤੋਂ ਨਾਟਕ ਦੇ ਬਾਹਰ ਹੀ ਬੈਠੇ ਰਹੇ ਸੀ ਉਹਨਾਂ ਤੋਂ ਪਤਾ ਨਹੀਂ ਕੀ ਮੰਗਣਗੇ ਇਹਨਾਂ ਨੇ ਚਿੱਤੀ ਹੋਣੀ ਉਹ ਨਹੀਂ ਮਿਲ ਪਾਉਂਦੇ। ਜੀ ਅਸੀਂ ਡੇਰਾਪਾਪਾ ਨਾਣਾ ਖੜੇ ਹੈਗੇ ਆ ਤੇ ਨਾਮਿਨੇਸ਼ਨ ਸੈਂਟਰ ਸੀਗਾ। ਤੇ 3 ਵਜੇ ਤੱਕ ਜਿਹੜੀ ਨਾਮਿਨੇਸ਼ਨ ਹੈ ਉਹ ਕੰਪਲੀਟ ਹੋ ਚੁੱਕੀ ਹੈ। ਤੇ ਮੈਂ ਥੋੜਾ ਲੇਟ ਆਇਆ ਸੀ ਜਦੋਂ ਆਇਆ ਤਾਂ ਸਾਰਾ ਕੁਝ ਪੀਸਫੁਲੀ ਇੱਥੇ ਚੱਲਿਆ ਹੋਇਆ ਹੈਗਾ। ਲੋਕਾਂ ਨੇ ਜਿਨ੍ਹਾਂ ਨੇ ਪਰਨੇ ਸੀਗੇ ਉਹਨਾਂ ਨੇ ਆਪਣੇ ਨਾਮਿਨੇਸ਼ਨ ਫਾਰਮ ਜਿਹੜੇ ਹੈਗੇ ਉਹ ਭਰ ਲਏ। ਪਰ ਪੱਕਾ ਪੱਕਾ ਤੇ ਬਹੁਤ ਲੱਤੀਆਂ ਇਹ ਜੀ ਜਿਹੜੇ ਦੂਸਰੀ ਧਿਰ ਹੈਗੀ ਆ ਵਾਲੀ ਵਿਸ਼ਾ ਕਰਾ ਰਹੀ ਹੈ ਅਸੀਂ ਬਿਲਕੁਲ ਇਹਨੂੰ ਵੈਰੀ ਕੈਮਰਾ ਚ ਕਹਿ ਰਿਹਾ ਸਰ ਹਾਂਜੀ ਬਿਲਕੁਲ ਕਰਾਂਗੇ ਔਰ ਰਿਫਾਈ ਕਰਾਂਗੇ ਜੀ ਜੇ ਕੁਝ ਹੋਇਆ ਤਾਂ ਬਿਲਕੁਲ ਉਹਦੇ ਅਕੋਰਡਿੰਗਲੀ ਅਸੀਂ ਕਰ ਦੇਵਾਂਗੇ ਮੁੱਢੀ ਗੱਲ ਹੈ ਕਿ ਲਾਂਡ ਆਰਡਰ ਨੂੰ ਦੇਖਦੇ ਹੋਏ ਦੋਵੇਂ ਧਿਰਾਂ ਆਮਣੇ ਸ਼ਾਮੀ ਉਸ ਲੈਵਲ ਦੀ ਗੰਦੀ ਗੱਲੀ ਗਲੋਚ ਜਿੱਥੇ ਲੇਡੀਜ਼ ਇੰਨੀਆ ਮੌਜੂਦ ਹਨ ਦੋਵੇਂ ਧਰਾਂ ਵੱਲੋਂ ਦੇਖੋ ਜੀ ਤੁਹਾਨੂੰ ਪਤਾ ਹੈ ਨੋਮੀਨੇਸ਼ਨ ਸੈਂਟਰ ਹੈ ਜਿੱਥੇ ਬਿਲਕੁਲ ਦੋ ਧਿਰਾਂ ਅੱਛਾ ਆਇਆ ਹੈ ਜੀ ਕਿ ਬਿਲਕੁਲ ਪੀਸਫੁਲੀ ਸਾਰਾ ਕੁਝ ਹੋਇਆ ਇੱਕ ਧਿਰ ਉਧਰ ਖੜੀ ਹੈਗੀ ਤੇ ਦੂਜੀ ਧਿਰ ਬਾਹਰ ਹੈਗੀ ਵਿਰੋਧੀ ਧਿਰ ਵੱਲੋਂ ਸਭ ਮੂਕ ਦਰਸ਼ਕ ਬੜ ਕੇ ਪੁਲ ਆ ਮੈਂ ਮੈਂ ਮੇਰੀ ਗੱਲ ਸੁਣੋ ਮੇਰੇ ਸਾਰੇ ਸਵਾਲ ਲੈ ਲਓ ਸਵਾਲ ਲੈ ਲਓ ਪਲੀਜ਼ ਇੱਕ ਮਿੰਟ ਮੇਰਾ ਸਵਾਲ ਲੈ ਲਓ ਪਿਸਟਲ ਕਰਦੇ ਨੇ ਨਜ਼ਰ ਆਏ ਵੀਡੀਓ ਦੇ ਵਿੱਚ ਕੈਦ ਵੀ ਆ ਤੁਸੀਂ ਫਿਰ ਵੀ ਕੋਈ ਪੁਲਿਸ ਨੇ ਕਾਰਵਾਈ ਨਹੀਂ ਕੀਤੀ ਨਹੀਂ ਮੈਂ ਦੇਖੋ ਜੀ ਇੱਥੇ ਖੜਾ ਹੈਗਾ ਜੇ ਕੋਈ ਏਦਾਂ ਦੀ ਗੱਲ ਹੈਗੀ ਅਸੀਂ ਇਹਨੂੰ ਵੈਰੀਫਾਈ ਕਰਾਂਗੇ ਮੈਂ ਤਾਂ ਕਹਿ ਰਿਹਾ ਹੈਗਾ ਮੈਂ ਇੱਥੇ ਖੜਾ ਬਿਲਕੁਲ ਸਿਚੁਏਸ਼ਨ ਪੀਸਫੁਲ ਹੈ ਤੁਸੀਂ ਘੁਮਾ ਲਓ ਕੈਮਰਾ ਸਾਰੇ ਪਾਸੇ ਜੇ ਕੋਈ ਏਦਾਂ ਦੀ ਗੱਲ ਹੈ ਤੁਸੀਂ ਜਿਹੜੀ ਗੱਲ ਕਹੀ ਹੈ ਤੁਸੀਂ ਜਿਹੜੀ ਗੱਲ ਕਹੀ ਹੈ ਅਸੀਂ ਵੈਰੀਫਾਈ ਕਰਾਂਗੇ ਇਹਨੂੰ ਸਾਨੂੰ ਕੁਝ ਲੱਗੇਗਾ ਏਦਾਂ ਦਾ ਜਿਹੜਾ ਕਿ ਇੱਥੇ ਅਲਾਉਡ ਕੰਪਲੇਂਟ ਕਰਨਾ ਚਾਹੁੰਦੇ ਐ ਅਪਲੀਕੇਸ਼ਨ ਦੋ ਅਸੀਂ ਵੈਰੀਫਾਈ ਕਰਾਂਗੇ ਕਿਉਂਕਿ ਸ਼੍ਰੀਆਮ ਪੁਲਿਸ ਨੂੰ ਆਰਡਰ ਵੀ ਹੁੰਦੇ ਰਹੇ ਗਾਲੀ ਗਲੋਚ ਹੁੰਦਾ ਰਿਹਾ ਪਰ ਪੁਲਿਸ ਨੇ ਕੁਝ ਨਹੀਂ ਕਰਦੇ ਤਾਂ ਦੇਖੋ ਜੀ ਮੈਂ ਇੱਥੇ ਆਇਆ ਹਾਂ ਤੁਸੀਂ ਪਿੱਛੇ ਕੈਮਰਾ ਵੀ ਧਮਾ ਦਿਓ ਬਿਲਕੁਲ ਸ਼ਾਂਤ ਹੈਗੀ ਸਥਿਤੀ ਸਾਨੂੰ ਕੋਈ ਵੀ ਕੰਪਲੇਂਟ ਆਏਗੀ ਉਸ ਨੂੰ ਬਿਲਕੁਲ ਅਕੋਰਡਿੰਗ ਟੂ ਲਾਅ ਦੇ ਤੇ ਵੈਰੀਫਾਈ ਕਰਾਂਗੇ ਪਰ ਸਰ ਐਨੀ ਫੋਰਸ ਹੋਣ ਦੇ ਬਾਵਜੂਦ ਇੰਨੀ ਮਤਲਬ ਜਿਹੜੀ ਆਪ ਉਹ ਤਾਂ ਹੁਣ ਦੇਖੋ ਜੀ ਨਾਮੀਨੇਸ਼ਨ ਸੈਂਟਰ ਹੈਗਾ ਜੇ ਫੋਰਸ ਸੀਗੀ ਤਾਂ ਹੀ ਤਾਂ ਸਾਰਾ ਕੁਝ ਪੂਰੀ ਸੁਲੀ ਨਿਭੜਿਆ ਹੋਗਾ ਜਿਹੜੀਆਂ ਗੱਲਾਂ ਤੁਸੀਂ ਕਹਿ ਰਹੇ ਹੈਗੇ ਉਹ ਅਸੀਂ ਵੈਰੀਫਾਈ ਕਰਾਂਗੇ ਸਰ ਦਾ ਮਾਹੌਲ ਇੰਨਾ ਸੀ ਕਿ ਤੁਹਾਨੂੰ ਨਾਮੀਨੇਸ਼ਨ ਪਰਮਾਉਣ ਦੇ ਲਈ ਕਾਂਗਰਸ ਦੇ ਉਮੀਦਵਾਰਾਂ ਨੂੰ ਲੈ ਕੇ ਜਾਣਾ ਨਹੀਂ ਦੇਖੋ ਜੀ ਮੇਰਾ ਆਪਣਾ ਸਾਡਾ ਤਾਂ ਏਰੀਆ ਹੈਗਾ ਅਸੀਂ ਬਿਲਕੁਲ ਜਿਹੜਾ ਪੁਲਿਸ ਨੇ ਆਪਣਾ ਫਰਜ਼ ਨਿਭਾਇਆ ਹੈਗਾ ਤੇ ਬਿਲਕੁਲ ਜਿਹੜਾ ਵੀ ਨਾਮੀਨੇਸ਼ਨ ਜਿਹਦੇ ਪਰਨੇ ਸੀ ਉਹਨੇ ਭਰੇ ਹੈ ਕੋਈ ਸ਼ਿਕਾਇਤ ਦਰਜ ਕਰਾਈ ਗਈ ਕੀ ਉਹਨਾਂ ਨੂੰ ਨਹੀਂ ਹਜੇ ਤੱਕ ਸਾਡੇ ਕੋਲ ਕੋਈ ਸ਼ਿਕਾਇਤ ਕੋਈ ਉਹਨਾਂ ਨੇ ਕਹਿ ਕੇ ਅਸੀਂ ਹਾਂਜੀ ਹਜੇ ਸਾਨੂੰ ਵੈਸੇ ਮੈਨ ਅਸੀਂ ਉਹ ਵੈਰੀਫਾਈ ਕਰਾਂਗੇ। ਜੋ ਠੀਕ ਹੈ ਸਰ। ਅਸੀਂ ਕਾਲੀਦਾਨ ਵੱਲੋਂ 70% ਡੇਰ ਬਾਬਾ ਨਾਨਕਲ ਕੇ ਦੇ ਵਿੱਚ ਪੰਜ ਜ਼ਿਲ੍ਹਾ ਪ੍ਰੀਸ਼ਦ ਜੋੜਨੇ ਤੇ 15 ਇੱਥੇ ਸੰਤੀਆਂ ਨੇ ਤੇ 38 ਉਧਰ ਨੇ। ਸਾਰੀਆਂ ਸੰਤੀਆਂ ਦੇ ਵਿੱਚ ਕੈਂਡੀਡੇਟ ਦਿੱਤੇ ਪਏ। ਪਰ ਇਹਨਾਂ ਨੇ ਬਹੁਤ ਵੱਡੀ ਗੁੰਡਾਗਰਦੀ ਕੀਤੀ ਹੈ। ਗਰਦਾ ਆਪਣੇ ਕਲਾਂੌਰ ਦੇ ਵਿੱਚ ਜਿੱਥੇ ਅਸੀਂ ਕਾਗਜ਼ ਭਰਾਰੇ ਸੀ ਉਸ ਦਫ਼ਤਰ ਦੇ ਵਿੱਚ ਸਾਡੀਆਂ ਫਾਈਲਾਂ ਸੀ। ਉਹਨੂੰ ਬਾਹਰੋਂ ਲਾਕ ਕਰ ਦਿੱਤਾ ਪੁਲਿਸ ਨੇ ਅਰ ਦੋ ਢਾਈ ਘੰਟੇ ਦੇ ਬਾਅਦ ਉਹ ਲਾਕ ਇਹਨਾਂ ਨੇ ਖੋਲ੍ਹਿਆ ਉਹ ਸਾਡੀਆਂ ਸੰਤਤੀਆਂ ਵੀ ਲੇਟ ਹੋਈਆਂ ਨੇ ਪਰ ਚਰ ਉਹ ਲੈਂਡ 'ਚ ਲੱਗੇ ਹੋਏ ਨੇ ਡੇਰਾ ਬਾਬਾ ਨਾਨਕ ਵਿੱਚ ਸ਼ਾਹਪੁਰ ਜਾਜਨ ਦੀ ਜੋ ਸੰਤਤੀ ਹੈ ਆ ਕ੍ਰਿਸਚਨ ਸਾਡਾ ਸਰਪੰਚ ਹੈ ਵਿਲੀਅਮ ਇਹਦੇ ਹੱਥੋਂ ਫਾਈਲ ਖੋ ਕੇ ਤੇ ਪਾੜ ਦਿੱਤੀ ਗਈ ਹੈ ਮੈਂ ਸਮਝਣਾ ਕਿ ਜੇ ਡੈਮੋਕ੍ਰੇਸੀ ਦੇ ਵਿੱਚ ਵਿਸ਼ਵਾਸ ਰੱਖਦੇ ਨੇ ਪੰਚਾਇਤ ਇਲੈਕਸ਼ਨਾਂ ਲੜਾਰੇ ਨੇ ਤੇ ਲੋਕਾਂ ਦੀ ਕਚਹਿਰੀ ਵਿੱਚ ਜਾਣ ਲੋਕਾਂ ਕੋਲੋਂ ਫਤਵਾ ਲੈਣ ਕਿ ਕਿਹੜੀ ਪਾਰਟੀ ਦੇ ਥੱਲੇ ਕੇਡਰ ਵਿੱਚ ਕੀ ਹੈ ਲੋਕ ਕਿੰਨੂੰ ਚਾਹੁੰਦੇ ਨੇ ਇਹ ਮੁੱਢਲਾ ਲੋਕਤੰਤਰ ਆ ਲੇਕਿਨ ਤੋਂ ਲੋਕਤੰਤਰ ਦਾ ਘਾਟ ਕਰ ਦਿੰਦਾ ਮੈਨੂੰ ਪਤਾ ਲੱਗਾ ਕਾਂਗਰਸਾ ਜਿਹੜਾ ਸਭ ਤੋਂ ਵੱਡਾ ਸੁੱਖੀ ਦਾ ਬਦਮਾਸ਼ ਸੀਗਾ ਚੌੜਾ ਜਿਹੜਾ ਹਮੇਸ਼ਾ ਹੀ ਗੁੰਡਾਗਰਦੀ ਕਰਦਾ ਸੀ ਜਿੰਨਾ ਸੁਖਬੀਰ ਬਾਦਲ ਤੇ ਵੀ ਉਹਦੇ ਭਰਾ ਨੇ ਗੋਲੀ ਚਲਾਈ ਸੀ ਉਹਨੂੰ ਕੁੱਟ-ਕੁੱਟ ਕੇ ਤੇ ਉਹਦਾ ਗੂਂ ਕੱਢ ਦਿੱਤਾ ਔਰ ਮੈਂ ਸਮਝਣਾ ਕਿ ਭਾਵੇਂ ਬਦਮਾਸ਼ ਹੈ ਕੋਈ ਵੀ ਹੈ ਉਹਦੇ ਨਾਲ ਇਹਨਾਂ ਧੱਕਾ ਨਹੀਂ ਹੋਣਾ ਚਾਹੀਦਾ ਉਹਨੂੰ ਵੀ ਮੌਕਾ ਦਿੰਦੇ ਜੇ ਉਹ ਇਲੈਕਸ਼ਨ ਲੜਨੀ ਚਾਹੁੰਦਾ ਜਾਂ ਕੋਈ ਹੋਰ ਕਰਨਾ ਚਾਹੁੰਦਾ ਪਰ ਇਹਨਾਂ ਨੇ ਸਾਰੀਆਂ ਹਦੰਬਰ ਨੇ ਪਾਰ ਕਰ ਗਏ ਨੇ ਪਰ ਫਿਰ ਵੀ ਅਸੀਂ ਲੋਕਤੰਤਰ ਵਿੱਚ ਯਕੀਨ ਰੱਖਨੇ ਆ ਲੋਕਾਂ ਦੀ ਕਚਹਿਰੀ ਵਿੱਚ ਜਾਵਾਂਗੇ ਆਪਣੇ ਕੈਂਡੀਡੇਟਾਂ ਵਲੋਂ ਪੱਗਾਂ ਲੁੱਤਣੀਆਂ ਬਿਲਕੁਲ ਜਾਇਜ਼ ਨਹੀਂ ਗਿਆ ਮੈਂ ਵੀ ਆਪਣੇ ਵਜੀਰ ਵੀ ਰਹੇ ਆ ਸਾਡੇ ਵੇਲੇ ਕੋਈ ਝਗੜਾ ਨਹੀਂ ਹੋਇਆ ਮੈਂ 5 ਤੋਂ 7 ਪੰਚਾਇਤਾਂ ਵੱਧ ਤੋਂ ਵੱਧ ਜਿਹੜੇ ਕਾਗਜ਼ ਰੱਦ ਹੋਏ ਨੇ ਅਸੀਂ 90 995% ਲੋਕਾਂ ਨੂੰ ਲੋਕਾਂ ਦੀ ਕਚਹਿਰੀ ਵਿੱਚ ਵੋਟਾਂ ਪਾਉਂਦੇ ਰਹੇ ਆ ਤੇ 20% ਵੋਟ ਤੇ ਵੈਸੇ ਹੁਕਮਰਾਨ ਪਾਰਟੀ ਨੂੰ ਵੱਧ ਪੈਂਦੀ ਹੈ ਪੰਡਾ ਐਮਲਿਆਂ ਦੇ ਅਸਲ ਸੂਕ ਨਾਂ ਕੇ ਦੀ ਇੰਤਕਾਲ ਹੋਣ ਵਾਲਾ ਹੁੰਦਾ ਕੋਈ ਇਹਨੂੰ ਨੌਕਰੀ ਦਾ ਲਾਰਾ ਲਾਇਆ ਹੁੰਦਾ ਕੇ ਉਹਨੂੰ ਪੰਚਾਇਤ ਦੇ ਫੰਡਾਂ ਦਾ ਡਵੈਲਪਮੈਂਟ ਦੇ ਵਾਸਤੇ ਲਾਰਾ ਲਾਇਆ ਹੁੰਦਾ ਇਸ ਕਰਕੇ 20% ਵੋਟ ਮੌਜੂਦਾ ਹੁਕਮਰਾਨ ਪਾਰਟੀ ਨੂੰ ਵੱਧ ਪੈਂਦੀ ਹੈ ਤੇ ਜੇ 20% ਵੋਟ ਲੈ ਕੇ ਵੀ ਕੈਂਡੀਡੇਟ ਨਹੀਂ ਜਿੱਤਦਾ ਤੇ ਫਿਰ ਸਮਝਣ ਪਈ ਉਹ ਆਵਾਜਾ ਵੱਜ ਗਿਆ ਅੱਜ ਨਾ ਬਚੂ ਖਾਲੂ ਅੱਜ ਇਹ ਕਾਗਜ਼ ਢਾਕਲ ਕਰਨੇ ਆ 5% ਕਹ ਲੋ ਕਿ ਟ੍ਰੇਲਰ ਆ ਫਿਲਮ ਸਰੀ ਬਾਕੀ ਆ ਤੇ ਕੀ ਬਨੇਗਾ ਜਿਵੇਂ ਕੱਟਣਗੇ ਤੇ ਮਰਨਗੇ ਛੇਤੀ ਮਰਨਗੇ ਤੇ ਜੇ ਲੋਕਾਂ ਵਿੱਚ ਜਾਣ ਦੇਣਗੇ ਤੇ ਫਿਰ ਹੌਲੀ ਹੌਲੀ ਸਾਹ ਲੈਂਦੇ ਰਹਿਣ ਨਹੀਂ ਤੇ ਹੁਣ ਤੋਂ ਹੀ ਜੰਗ ਜਿਹੜੀ ਸ਼ੁਰੂ ਹੋ ਜੂਗੀ ਤੇ ਸਾਲ ਦੇ ਵਿੱਚ ਤੇ ਘੀਸੀਆਂ ਹੀ ਹੋ ਜਾਂਦੀਆਂ ਨੇ ਯੋਰ ਲਾਲਾ ਕੇ ਇਸ ਕਰਕੇ ਜੇ ਸਰਕਾਰ ਸੰਜੀਦਾ ਹੈ ਤੇ ਉਹਨੂੰ ਲੋਕਾਂ ਦੀ ਕਚਹਿਰੀ ਵਿੱਚ ਕੈਂਡੀਡੇਟਾਂ ਨੂੰ ਭੇਜਣਾ ਚਾਹੀਦਾ ਕਿ ਇਹਦੇ ਕਾਗਜ਼ ਰੱਦ ਨਹੀਂ ਕਰਨੇ